ਇਹਦੇ ਚੇਨ ਆਈ ਦਾ ਬੋਲਣ ਦਾ ਮਤਲਬ ਹੈ ਜੇ ਉਹ ਬੋਲੇ ਉਹ ਕਰ ਦੋਸ਼ੀ ਨਾ ਕਰਦੇ ਪਾਉਣ ਨਾ ਅਕੇਲਾ ਜੋ ਕਿ ਫੋਟੋ ਚਾਲੀਏ ਲੈਣਾ ਉਹ ਰਿਚੀ ਰੋ ਪੋਟਰ ਦਾ ਰਾਜ ਹੁੰਦੇ ਆ ਨੂੰ ਲਾਜਮਨ ਕਰਦੇ ਹਨ ਜਨੂ ਜੀ ਜੀ ਸੁਣ ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਆ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 149 ਜਿਹੜਾ ਸੀਗਾ ਸਾਡਾ 380 400 ਸੰਮੇ ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ ਉਹਦੇ ਵਿੱਚ ਅਸੀਂ ਕਰ ਰਹੇ ਹਾਂ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜੁਐਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ ਰਾਤ ਨੂੰ ਸਨ ਲਾ ਗਿਆ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਟੁੱਟੀ ਗਈ ਸੀਗੀ ਜਿਹੜੀ ਇਹ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ ਮੈਂ ਕਹਾਂਗਾ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਐ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਵੈਲੀ ਸ਼ਾਪ ਦੇ ਵਿੱਚੋਂ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਦੇ ਵਿੱਚ ਹੀ ਹੈਗੀ ਆ ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨ ਜੋ ਤੋਂ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗਾ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ ਵਿਕਰਮਜੀਤ ਸਿੰਘ ਔਰ ਫਕਾਕਾ ਹੈਗਾ ਲਵਜੀਤ ਸਿੰਘ ਲਵ ਔਰ ਅਰुण ਕੁਮਾਰ ਉਰਫ ਸਾਭੋ ਹੈਗਾ ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਾਪਰੀਤ ਹੈਗਾ ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ ਸਰ ਇਹਨਾਂ ਨੂੰ ਕੋਈ ਆਪਣਾ ਅੰਦਰੋਂ ਅੰਦਰੋਂ ਨਹੀਂ ਖਬਰ ਸੀ ਕੋਈ ਨਾ ਨਹੀਂ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਥੋੜਾ ਪ੍ਰਕਿਊਰ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਜਿਹੜੇ ਜੀਏ ਤਿੰਨ ਚਾਰ ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਦ ਤੋੜ ਕੇ ਕੰਦ ਪਾੜ ਕੇ ਜਿਹਨੂੰ ਕਹਿੰਦੇ ਸਨ ਲਾ ਕੇ ਨਾ ਨਹੀਂ ਚੋਰੀ ਕੀਤੀ ਸੀ ਔਰ ਇਹ ਬੜੀ ਸੰਸਨੀ ਜੀ ਸੀਗਾ ਕਰਾਈਮ ਸੀਗਾ ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜੁਐਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਆ ਕਾਫੀ ਜੁਐਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਆ ਰੋਜ਼ ਪਾਇਆ ਗਿਆ ਸੀਗਾ ਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰੇ ਦੇ ਵਿੱਚ ਹੋਇਆ ਸੀਗਾ ਕੇਸ ਉਹ ਵੀ ਨੈਕਸਟ ਵਿਥਨ 24 ਆਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਏ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟ੍ਰੇਸ ਕਰ ਲਿਆ ਗਿਆ ਤੋ ਇਸ ਕਰਕੇ ਮੈਂ ਆਸ਼ਵਾਸ਼ਣ ਦਿੰਦਾ ਕਿ ਪੰਜਾਬ ਪੁਲਿਸ ਸਾਹਮਣੇ ਸਾਡੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਆ ਉਹਨੂੰ ਟ੍ਰੇਸ ਕਰਨ ਦੇ ਲਈ ਜਦੋਜਾਦ ਕਰਕੇ ਜਲਦੀ ਉਹਨਾਂ ਨੂੰ ਜੜੀ ਹੈਗੀ ਆ ਇਹਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ ਉਹ ਵੈਪਨ ਬਦ ਲੱਭ ਲਿਆ ਗਿਆ ਜੀ ਹੋਰ ਇਹਦੇ ਵਿੱਚ ਵੈਪਨ ਨਹੀਂ ਸੀ ਕੋਈ ਵਰਤਿਆ ਜੀ ਕਿੰਨੀ ਜਾਂਦੀ ਰਿਕਸ਼ਾ ਬਣਾਣੀ ਕੀਤੀ ਸੀ ਤੋਂ ਚੋਰੀ ਤੇ ਕਿੰਨੀ ਬਾਅਦ ਜਿਹੜੀ ਇਹਨਾਂ ਦੇ ਪੁੱਛਗਿੱਛ ਦੇ ਮੁਤਾਬਕ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਆ ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜਿਹੜਾ ਪੰਜਾਬੀ ਦੀ ਕਹਾਵਤ ਹੈ ਕਿ ਚੋਰਾਂ ਦੇ ਕੱਪੜੇ ਡਾਂਗਾਂ ਦੇ ਗੱਜ ਹੁੰਦੇ ਆ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰੇ ਜਾਣ ਲੱਗੇ ਜਦੋਂ ਵੇਚਣ ਲੱਗਦੇ ਆ ਇਹਨਾਂ ਨੂੰ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਆ ਦੇਖੋ ਇਹ ਸਾਰੀਆਂ ਡਿਟੇਲਸ ਅਜੇ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਫਿਰ ਮੈਂ ਉਹ ਬੇਨਤੀ ਕਰਾਂਗਾ ਮੇਰਾ ਕੇਸ ਖਾਬ ਹੁੰਦਾ ਆ ਸੋ ਐਗਜੈਕਟ ਜਿਹੜੀ ਚੀਜ਼ ਹੈਗੀ ਆ ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਰੁਸਤ ਦੇਖੋ ਫਿਰ ਉਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਹੈ ਮੈਂ ਕੋਈ ਚੀਜ਼ ਰਿਲੀਜ਼ ਨਹੀਂ ਕਰਾਂਗਾ। ਜਦੋਂ ਕਮਿਸ਼ਨਰ ਨੇ ਸੇਨ ਕੀਤੀ ਕਾਫੀ ਛੋਟਾ ਹੋ ਲਗਾ ਹੈ ਕਿ ਨਾਰਮਲ ਪਤਲੀ ਪੋਸੀਬਲ ਹੁੰਦਾ ਲੰਘਣਾ। ਯਾਨੀ ਕਿ ਕਿਸੇ ਬੱਚੇ ਨੂੰ ਵਿੱਚ ਵਰਤਿਆ ਹੈ ਕਿਸੇ ਨੂੰ ਨਹੀਂ। ਨਹੀਂ ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵੇਖੋਗੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫਰਤੀਲਾ ਹੈਗਾ। ਉਹਦੀ ਜਿਹੜੀ ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੋਲ ਦੇ ਵਿੱਚ ਉਹ ਲੰਘ ਸਕਦਾ। ਸ਼ੋਪ ਤੇ ਨਿਕੋ ਬੰਦਾ ਗਿਆ ਜੀ। ਇੱਕੋ ਇੱਕੋ ਬੰ ਜੀ اور ਇਸੇ ਸ਼ਾਪ ਦੇ ਵਿੱਚ ਉਹ ਡੀਵੀਆਰ ਵੀ ਨਾਲ ਲੱਗੇ ਸੀਗੇ ਹੁਣ ਹਨਾ ਸੋ ਇਹ ਇਸ ਲਈ ਇਹ ਕਾਫੀ